ਫਿਲਹਾਲ ਅੱਗੇ ਵਧਾਂਗੇ, ਗੱਲ ਕਰਾਂਗੇ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਦੇ ਨਾਲ ਜੁੜੇ ਦੋ ਸਿੱਖਾਂ ਦੇ ਕਤਲ ਮਾਮਲੇ ਦੀ ਗੱਲ ਕੀਤੀ ਜਾਏ ਤਾਂ ਅੱਜ ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਸੱਜਣ ਕੁਮਾਰ ਨੂੰ ਕੋਈ ਸਜ਼ਾ ਸੁਣਾ ਸਕਦੀ ਹੈ। ਪਿਛਲੀ ਜੋ ਸੁਣਵਾਈ ਹੋਈ ਸੀ ਤਾਂ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ। ਦਿੱਲੀ ਦੇ ਵਿੱਚ ਦੋ ਸਿੱਖਾਂ ਨੂੰ ਸਾੜ ਕੇ ਕਤਲ ਕਰਨ ਦਾ ਕੇਸ ਜੋ ਚੱਲਿਆ, ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਸਜ਼ਾ ਇਸ ਮੁਤਲਕ ਜੋ ਹੈ ਮੁਕਰਰ ਕੀਤੀ ਜਾ ਸਕਦੀ ਹੈ। ਇਸ ਘਟਨਾ ਦੇ ਸਮੇਂ ਦੱਸ ਦਈਏ ਕਿ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਗਵਾਹ ਨੰਬਰ ਗਿਆਰਾਂ ਦੀ ਉਮਰ ਤਕਰੀਬਨ ਚੌਦਾਂ ਸਾਲ ਸੀ। ਦਸਵੀਂ ਜਮਾਤ ਦੀ ਜੋ ਵਿਦਿਆਰਥਣ ਸੀ, ਪਿਤਾ ਤੇ ਭਰਾ ਨੂੰ ਜ਼ਿੰਦਾ ਸਾੜਨ ਦੀ ਘਟਨਾ ਜੋ ਸਾਹਮਣੇ ਆਈ, ਚੌਦਾਂ ਸਾਲ ਦੇ ਬੱਚੇ ਦੀਆਂ ਯਾਦਾਂ ਦੇ ਵਿੱਚੋਂ ਕਦੇ ਵੀ ਮੱਧਮ ਨਹੀਂ ਪੈ ਸਕਦੀ ਹੈ। ਲੇਕਿਨ ਅਦਾਲਤ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕੀ ਅੱਜ ਉਹਨਾਂ ਨੂੰ ਇਨਸਾਫ ਮਿਲੇਗਾ, ਸੱਜਣ ਕੁਮਾਰ ਨੂੰ ਲੈ ਕੇ ਕੀ ਫੈਸਲਾ ਜੋ ਹੈ ਅਦਾਲਤ ਦੇ ਵੱਲੋਂ ਸੁਣਾਇਆ ਜਾਏਗਾ, ਕਿਸ ਤਰ੍ਹਾਂ ਦੀ ਸਜ਼ਾ ਸੱਜਣ ਕੁਮਾਰ ਨੂੰ ਲੈ ਕੇ ਮੁਕਰਰ ਕੀਤੀ ਜਾਏਗੀ। ਜੋ ਪੀੜਿਤ ਪਰਿਵਾਰ ਨੇ, ਜ਼ਾਹਿਰ ਜੀ ਗੱਲ ਹੈ ਕਿ ਇੱਕ ਤਰੀਕੇ ਦੇ ਨਾਲ ਆਸ ਲਗਾ ਕੇ ਬੈਠੇ ਹੋਏ ਨੇ। ਸੱਜਣ ਕੁਮਾਰ ਤੇ ਇਲਜ਼ਾਮ ਹੈ ਕਿ ਭੀੜ ਦੀ ਅਗਵਾਈ ਕੀਤੀ ਸੀ। ਸੱਜਣ ਕੁਮਾਰ ਨੂੰ ਅਠਾਰਾਂ ਫਰਵਰੀ ਨੂੰ ਸਜ਼ਾ ਜੋ ਹੈ ਸੁਣਾਈ ਜਾਏਗੀ। ਇਸ ਨੂੰ ਲੈ ਕੇ ਜੋ ਹੈ ਪਹਿਲਾਂ ਤੋਂ ਕਿਉਂਕਿ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ, ਉਸ ਤੋਂ ਬਾਅਦ ਇਹ ਤਾਰੀਖ ਜੋ ਹੈ ਤੈਅ ਕੀਤੀ ਗਈ ਕਿ ਅਠਾਰਾਂ ਫਰਵਰੀ ਯਾਨੀ ਕਿ ਅੱਜ ਜੋ ਹੈ ਸਜ਼ਾ ਅਦਾਲਤ ਦੇ ਵੱਲੋਂ ਸੁਣਾਈ ਦਿੱਤੀ ਜਾਏਗੀ। ਜਜਮੈਂਟ ਜੋ ਹੈ, ਜਜਮੈਂਟ ਦੇ ਮੁਤਾਬਿਕ ਸੱਜਣ ਕੁਮਾਰ ਨੂੰ ਦੰਗਿਆਂ ਤੇ ਕਤਲ ਦੀ ਧਾਰਾ ਦੇ ਸਮੇਤ ਹੋਰ ਕਈ ਧਾਰਾਵਾਂ ਦੇ ਤਹਿਤ ਦੋਸ਼ੀ ਪਾਇਆ ਗਿਆ। ਰੋਹਿਤ ਸਾਡੇ ਨਾਲ ਲਾਈਵ ਜੁੜੇ ਨੇ। ਰੋਹਿਤ, ਕੀ ਜਾਣਕਾਰੀ ਹੈ? ਅੱਜ ਜੋ ਪੀੜਿਤ ਪਰਿਵਾਰ ਨੇ ਉਹਨਾਂ ਨੂੰ ਇਨਸਾਫ ਮਿਲਣ ਦੀ ਪੂਰੀ ਉਮੀਦ ਹੈ, ਆਸ ਲਗਾਈ ਬੈਠੇ ਨੇ ਔਰ ਇੰਤਜ਼ਾਰ ਉਸ ਘੜੀ ਦਾ ਕਿ ਅੱਜ ਅਦਾਲਤ ਕੀ ਸਜ਼ਾ ਸੁਣਾਏਗੀ ਸੱਜਣ ਕੁਮਾਰ ਨੂੰ।
ਦੇਖੋ, ਜੇਕਰ ਇਸ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਇਹ ਉੱਨੀ ਸੌ ਚੁਰਾਸੀ ਦਾ ਮਾਮਲਾ ਹੈਗਾ, ਜਿਸ ਸਮੇਂ ਹੁੰਦਾ ਕੀ ਹੈ ਕਿ ਸੱਜਣ ਕੁਮਾਰ ਦੇ ਉੱਪਰ ਜਿਹੜੇ ਇਲਜ਼ਾਮ ਸੀ ਔਰ ਉਹ ਹੁਣ ਆਰੋਪ ਸਾਬਿਤ ਹੋ ਚੁੱਕੇ ਨੇ। ਅਜਿਹੇ ਦੇ ਵਿੱਚ ਉਹਨਾਂ ਨੂੰ ਦੋਸ਼ੀ ਕਰਾਰ ਇਸ ਮਾਮਲੇ ਦੇ ਵਿੱਚ ਦੇ ਦਿੱਤਾ ਗਿਆ ਕਿ ਦਿੱਲੀ ਦਾ ਜੋ ਸਰਸਵਤੀ ਇਲਾਕਾ ਹੈਗਾ, ਉਸ ਦੇ ਅੰਦਰ ਇੱਕ ਰਾਜਨਗਰ ਨਾਮ ਦਾ ਏਰੀਆ ਪੈਂਦਾ ਹੈਗਾ, ਉਸ ਦੇ ਵਿੱਚ ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਤਰੁਣਦੀਪ ਸਿੰਘ, ਇਹਨਾਂ ਦੇ ਉੱਪਰ ਹਜ਼ਾਰਾਂ ਦੀ ਭੀੜ ਦੇ ਵੱਲੋਂ ਹਮਲਾ ਕੀਤਾ ਜਾਂਦਾ ਔਰ ਇਹਨਾਂ ਨੂੰ ਜਿੰਦਾ ਸਾੜ ਦਿੱਤਾ ਜਾਂਦਾ ਹੈਗਾ ਔਰ ਇਸ ਭੀੜ ਦੀ ਅਗਵਾਈ ਕਰ ਰਹੇ ਸੀ ਸੱਜਣ ਕੁਮਾਰ। ਇਸੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਹੁਣ ਜਿਹੜੇ ਉਹਨਾਂ ਦੇ ਉੱਪਰ ਇਹ ਦੋਸ਼ ਨੇ ਉਹ ਸਾਬਿਤ ਹੋ ਚੁੱਕੇ ਨੇ। ਅਜਿਹੇ ਦੇ ਵਿੱਚ ਅੱਜ ਦਾ ਦਿਨ ਜੋ ਤੈਅ ਕੀਤਾ ਗਿਆ, ਉਹ ਤੈਅ ਕੀਤਾ ਗਿਆ ਕਿ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਜਾਏਗੀ। ਇਸ ਤੋਂ ਪਹਿਲਾਂ ਵੀ ਸੱਜਣ ਕੁਮਾਰ ਨੇ ਜਿਹੜੇ ਉਹ ਇਸੇ ਤਰ੍ਹਾਂ ਦੇ ਇੱਕ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੋਗ ਰਹੇ ਨੇ ਔਰ ਦੂਸਰੇ ਪਾਸੇ ਹੁਣ ਨਵੇਂ ਕੇਸ ਦੇ ਵਿੱਚ ਵੀ ਜਿਹੜੇ ਕੇਸ ਦਾ ਮੈਂ ਜ਼ਿਕਰ ਕੀਤਾ ਹੈਗਾ, ਜਸਵੰਤ ਸਿੰਘ ਅਤੇ ਉਹਨਾਂ ਦੇ ਪੁੱਤਰ ਤਰੁਣਦੀਪ ਸਿੰਘ ਜੋ ਰਾਜਨਗਰ ਦਿੱਲੀ ਦੇ ਰਹਿਣ ਵਾਲੇ ਸੀਗੇ, ਉਹਨਾਂ ਦੇ ਕੇਸ ਦੇ ਵਿੱਚ ਵੀ ਜਿਹੜਾ ਦੋਸ਼ੀ ਹੈਗਾ ਉਹ ਸਾਬਿਤ ਕੀਤਾ ਜਾ ਚੁੱਕਾ ਹੈਗਾ ਔਰ ਉਹਨਾਂ ਦੇ ਉੱਪਰ ਜਿਹੜੇ ਆਰੋਪ ਨੇ ਉਹ ਸਿੱਧ ਹੋ ਚੁੱਕੇ ਨੇ, ਤਾਂ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਜਾਏਗੀ। ਹੁੰਦਾ ਕੀ ਹੈ ਕਿ ਜਦੋਂ ਕਿਸੇ ਵਿਅਕਤੀ ਨੂੰ ਸਜ਼ਾ ਸੁਣਾਉਣੀ ਹੁੰਦੀ ਹੈ, ਸਭ ਤੋਂ ਪਹਿਲਾਂ ਜਦੋਂ ਦਿਨ ਦੇ ਸਮੇਂ ਅਦਾਲਤ ਦੀ ਕਾਰਵਾਈ ਹੈ ਜਿਹੜੀ ਉਹ ਆਰੰਭ ਕੀਤੀ ਜਾਂਦੀ ਹੈਗੀ, ਉਸ ਕਾਰਵਾਈ ਦੇ ਵਿੱਚ ਵਿਅਕਤੀ ਨੂੰ ਪੇਸ਼ ਕੀਤਾ ਜਾਏਗਾ, ਉਸ ਨੂੰ ਦੱਸਿਆ ਜਾਏਗਾ ਕਿ ਤੁਹਾਡੇ ਉੱਪਰ ਇਹ ਇਲਜ਼ਾਮ ਲੱਗੇ ਸੀ ਔਰ ਇਹ ਇਲਜ਼ਾਮ ਇਸ ਕਹਿ ਲਈਏ ਕਿ ਧਾਰਾ ਦੇ ਤਹਿਤ ਜਿਹੜੇ ਸਾਬਿਤ ਹੋ ਚੁੱਕੇ ਨੇ ਔਰ ਤੁਹਾਨੂੰ ਹੈ ਜਿਹੜੀ ਅਸੀਂ ਸਜ਼ਾ ਦੇਣ ਜਾ ਰਹੇ ਹਾਂ। ਅਜਿਹੇ ਦੇ ਵਿੱਚ ਵਿਅਕਤੀ ਦੇ ਵੱਲੋਂ ਇੱਕ ਅਪੀਲ ਕੀਤੀ ਜਾਂਦੀ ਹੈ ਕਿ ਮੇਰੀ ਜਿਹੜੀ ਸਜ਼ਾ ਹੈਗੀ ਉਹ ਘਟਾਈ ਜਾਵੇ, ਮੈਂ ਇਸ ਚੀਜ਼ ਦੇ ਵਿੱਚ ਸਹੀ ਤਰੀਕੇ ਦੇ ਨਾਲ ਇਨਵੋਲਵਮੈਂਟ ਨਹੀਂ ਸੀ ਜਾਂ ਮੈਂ ਭੀੜ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਅਦਾਲਤ ਨੇ ਕਿਉਂਕਿ ਮੈਨੂੰ ਦੋਸ਼ੀ ਮੰਨਿਆ ਹੈਗਾ, ਮੈਂ ਬਜ਼ੁਰਗ ਹੈਗਾ, ਮੇਰੀ ਆਲਰੇਡੀ ਇੱਕ ਸਜ਼ਾ ਚੱਲ ਰਹੀ ਹੈ, ਤਾਂ ਅਜਿਹੇ ਦੇ ਵਿੱਚ ਜਿਹੜੇ ਸੱਜਣ ਕੁਮਾਰ ਦਾ ਪੱਖ ਹੋਏਗਾ ਉਸ ਦੇ ਵੱਲੋਂ ਘੱਟ ਤੋਂ ਘੱਟ ਸਜ਼ਾ ਦਾ ਜਿਹੜਾ ਇੱਕ ਕਹਿ ਲਈਏ ਕਿ ਅਪੀਲ ਹੈ ਉਹ ਕੀਤੀ ਜਾਏਗੀ। ਦੂਸਰੇ ਪਾਸੇ ਜਿਹੜਾ ਦੂਸਰਾ ਪੱਖ ਹੈ ਉਸ ਦੇ ਵੱਲੋਂ ਜਿਹੜੀ ਅਪੀਲ ਕੀਤੀ ਜਾਏਗੀ ਕਿ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਜਿਹੜੀ ਉਹ ਦਿੱਤੀ ਜਾਵੇ, ਕਿਉਂਕਿ ਦੋ ਵਿਅਕਤੀਆਂ ਨੂੰ ਜਿਉਂਦੇ ਸਾੜਿਆ ਗਿਆ ਔਰ ਬੇਹੱਦ ਲੰਮਾ ਇੰਤਜ਼ਾਰ ਹੈ ਜਿਹੜਾ ਇਸ ਮਾਮਲੇ ਦੇ ਵਿੱਚ ਹੋ ਚੁੱਕਾ ਹੈ। ਔਰ ਉਸ ਤੋਂ ਬਾਅਦ ਕੀ ਹੁੰਦਾ ਕਿ ਸ਼ਾਮ ਹੁੰਦੇ ਹੁੰਦੇ ਲਗਭਗ ਜਿਹੜੇ ਅਮੂਮਨ ਚਾਰ ਵਜੇ ਦੇ ਕਰੀਬ ਜਿਹੜੀ ਫਿਰ ਸਜ਼ਾ ਦਾ ਐਲਾਨ ਹੈਗਾ ਉਹ ਜੱਜ ਸਾਹਿਬ ਦੇ ਵੱਲੋਂ ਕੀਤਾ ਜਾਏਗਾ। ਜਿਸ ਤਰੀਕੇ ਦੀਆਂ ਧਾਰਾਵਾਂ ਦਾ ਇਸ ਚੀਜ਼ ਦੇ ਵਿੱਚ ਇਸਤੇਮਾਲ ਕਹਿ ਸਕਦੇ ਹਾਂਗੇ ਤਾਂ ਘੱਟੋ ਘੱਟ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਹੈਗੀ ਉਹ ਇਸ ਮਾਮਲੇ ਦੇ ਵਿੱਚ ਹੁੰਦੀ ਹੋਈ ਦਿਖਾਈ ਦੇ ਸਕਦੀ ਹੈਗੀ।
ਹੂੰ ਹੂੰ
ਇਸ ਮਾਮਲੇ ਦੇ ਵਿੱਚ ਜਦੋਂ ਉਮਰ ਕੈਦ ਵਰਗੀ ਸਜ਼ਾ ਦੁਬਾਰਾ ਤੋਂ ਹੋ ਜਾਏ ਤਾਂ ਮੁਸ਼ਕਲਾਂ ਹੋਰ ਵੱਧਦੀਆਂ ਹੋਈਆਂ ਨਜ਼ਰ ਆਉਣਗੀਆਂ।
ਹੂੰ
ਕਾਰਨ ਕੀ ਹੁੰਦਾ ਕਿ ਜਦੋਂ ਵੀ ਤੁਸੀਂ ਫਿਰ ਜ਼ਮਾਨਤ ਲੈਣੀ ਹੁੰਦੀ ਹੈਗੀ ਤਾਂ ਜੇਕਰ ਤੁਹਾਨੂੰ ਇੱਕ ਕੇਸ ਦੇ ਵਿੱਚ ਜ਼ਮਾਨਤ ਮਿਲ ਵੀ ਜਾਵੇ ਤਾਂ ਤੁਹਾਨੂੰ ਦੂਸਰੇ ਕੇਸ ਦੇ ਵਿੱਚ ਜ਼ਮਾਨਤ ਲੈਣੀ ਵੀ ਬੇਹੱਦ ਜ਼ਰੂਰੀ ਹੁੰਦੀ ਹੈ, ਕਿਉਂਕਿ ਜਿੰਨੀ ਦੇਰ ਤੱਕ ਤੁਹਾਨੂੰ ਤਮਾਮ ਕੇਸਾਂ 'ਚੋਂ ਜ਼ਮਾਨਤ ਨਹੀਂ ਮਿਲਦੀ ਤੁਸੀਂ ਜੇਲ੍ਹ ਤੋਂ ਬਾਹਰ ਨਹੀਂ ਆ ਸਕੋਗੇ।
ਹਾਂ,
ਤਾਂ ਅਜਿਹੇ ਦੇ ਵਿੱਚ ਸੱਜਣ ਕੁਮਾਰ ਨੂੰ ਕਹਿ ਲਈਏ ਕਿ ਦੂਹਰੀ ਸਜ਼ਾ ਜਿਹੜੀ ਉਹ ਜੇਲ੍ਹ ਦੇ ਅੰਦਰ ਭੁਗਤਣੀ ਪਏਗੀ ਔਰ ਜਦੋਂ ਵੀ ਜੇਲ੍ਹ ਦੇ ਵਿੱਚੋਂ ਕੋਈ ਬਾਹਰ ਆਉਣ ਦੀ ਕੋਸ਼ਿਸ਼ ਹੋਏਗੀ ਤਾਂ ਦੁਬਾਰਾ ਤੋਂ ਦੁਬਾਰਾ ਜ਼ਮਾਨਤ ਹੈ ਜਿਹੜੀ ਉਹ ਜਿੰਨੀ ਦੇਰ ਤੱਕ ਨਹੀਂ ਮਿਲਦੀ ਉਨੀ ਦੇਰ ਤੱਕ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਬਾਹਰ ਨਹੀਂ ਆ ਸਕਦਾ।
ਬਿਲਕੁਲ
ਔਰ ਕਿਤੇ ਨਾ ਕਿਤੇ ਜਿਹੜੇ ਉੱਨੀ ਸੌ ਚੁਰਾਸੀ ਦੇ ਪੀੜਤ ਲੋਕ ਨੇ ਉਹਨਾਂ ਦੇ ਲਈ ਇੱਕ ਵੱਡੀ ਇਨਸਾਫ ਦੀ ਉਮੀਦ ਜ਼ਰੂਰ ਜਿਹੜੀ ਇਸ ਫੈਸਲਿਆਂ ਦੇ ਨਾਲ ਜਾਗਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ।
ਜੀ
ਹਾਲਾਂਕਿ ਜਿੱਥਾ ਜਿਸ ਤਰ੍ਹਾਂ ਦੀ ਸਜ਼ਾ ਦਾ ਤੁਸੀਂ ਜ਼ਿਕਰ ਕੀਤਾ, ਲੇਕਿਨ ਇਸ ਤੋਂ ਬਿਲਕੁਲ ਵੱਖਰੀ ਸਜ਼ਾ ਦਾ ਜ਼ਿਕਰ ਐਚ ਐਸ ਫੂਲਕਾ, ਜੋ ਸੀਨੀਅਰ ਵਕੀਲ ਨੇ, ਜੋ ਕਾਫੀ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਨੇ ਚੁਰਾਸੀ ਕੇਸਾਂ ਨੂੰ ਲੈ ਕੇ, ਲਗਾਤਾਰ ਅਦਾਲਤ ਦੇ ਵਿੱਚ ਦਲੀਲਾਂ ਪੇਸ਼ ਕਰਦੇ ਨੇ। ਐਚ ਐਸ ਫੂਲਕਾ ਦੇ ਵੱਲੋਂ ਦਾਅਵਾ ਹੈ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ।
ਦੇਖੋ, ਜਦੋਂ ਵੀ ਕੋਈ ਕਤਲ ਦਾ ਮਾਮਲਾ ਹੁੰਦਾ ਤਾਂ ਉਸ ਦੇ ਵਿੱਚ ਗਗਨ ਦੋ ਤਰੀਕੇ ਦੀਆਂ ਸਜ਼ਾਵਾਂ ਨੇ, ਇੱਕ ਹੈ ਫਾਂਸੀ ਦੀ ਸਜ਼ਾ, ਦੂਸਰੀ ਹੈ ਉਮਰ ਕੈਦ ਦੀ ਸਜ਼ਾ। ਆਮ ਤੌਰ ਦੇ ਉੱਪਰ ਕਿਉਂਕਿ ਭਾਰਤੀ ਸੰਵਿਧਾਨ ਨੂੰ ਜਦੋਂ ਅਸੀਂ ਦੇਖਦੇ ਹਾਂ ਉਸ ਦੇ ਵਿੱਚ ਤਿੰਨ ਸੌ ਦੋ ਦੇ ਤਹਿਤ ਫਾਂਸੀ ਦੀ ਸਜ਼ਾ ਦਾ ਜ਼ਰੂਰ ਪ੍ਰਾਵਧਾਨ ਕੀਤਾ ਗਿਆ, ਪਰ ਜੇਕਰ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਭਾਰਤ ਦਾ ਅੰਤਰਰਾਸ਼ਟਰੀ ਲੈਵਲ ਦੇ ਉੱਪਰ ਕੰਮਕਾਰ ਦੇਖੋਗੇ ਤਾਂ ਭਾਰਤ ਦੇ ਵੱਲੋਂ ਲਗਾਤਾਰ ਫਾਂਸੀ ਦੀ ਸਜ਼ਾ ਦਾ ਜਿਹੜਾ ਵਿਰੋਧ ਹੈਗਾ ਉਹ ਕੀਤਾ ਜਾ ਰਿਹਾ ਹੈਗਾ ਕਿ ਫਾਂਸੀ ਦੀ ਸਜ਼ਾ ਨਹੀਂ ਹੋਣੀ ਚਾਹੀਦੀ। ਹਰ ਇੱਕ ਵਿਅਕਤੀ ਨੂੰ ਜਿਉਣ ਦਾ ਹੱਕ ਜ਼ਰੂਰ ਹੈਗਾ, ਪਰ ਉਸ ਦੀ ਜਿਉਣ ਦਾ ਹੱਕ ਨਹੀਂ ਖੋਣਾ ਚਾਹੀਦਾ। ਇਹ ਚੀਜ਼ਾਂ ਜਿਹੜੀਆਂ ਉਹ ਭਾਰਤੀ ਹਾਂ ਕਹਿ ਲਈਏ ਕਿ ਲਗਾਤਾਰ ਜਿਹੜੀ ਸਰਕਾਰ ਹੈ ਭਾਰਤ ਦੀ ਉਹਨਾਂ ਦੇ ਵੱਲੋਂ ਜਿਹੜੇ ਇੰਟਰਨੈਸ਼ਨਲੀ ਲੈਵਲ ਤੇ ਚੁੱਕੀ ਜਾ ਰਹੀ ਹੈ। ਅਜਿਹੇ ਦੇ ਵਿੱਚ ਫਾਂਸੀ ਦੀ ਜੇਕਰ ਸਜ਼ਾ ਸੁਣਾਈ ਜਾਂਦੀ ਹੈ ਤਾਂ ਇਹ ਕਾਨੂੰਨ ਦੇ ਅਨੁਸਾਰ ਗਲਤ ਨਹੀਂ ਹੋਏਗੀ। ਕਾਨੂੰਨ ਦੇ ਅਨੁਸਾਰ ਬਿਲਕੁਲ ਪ੍ਰਾਵਧਾਨ ਹੈ ਕਿ ਤੁਸੀਂ ਕਿਸੇ ਨੂੰ ਫਾਂਸੀ ਦੀ ਸਜ਼ਾ ਦਾ ਐਲਾਨ ਹੈ ਜਿਹੜਾ ਉਹ ਕਰ ਸਕਦੇ ਹੋ, ਕਿਸੇ ਨੂੰ ਫਾਂਸੀ ਤੱਕ ਵੀ ਦੇ ਸਕਦੇ ਹੋ। ਪਰ ਜ਼ਿਆਦਾਤਰ ਜੇਕਰ ਤੁਸੀਂ ਪਿਛਲੇ ਫੈਸਲਿਆਂ ਦੇ ਉੱਪਰ ਨਜ਼ਰ ਮਾਰੋਗੇ ਤਾਂ ਬਹੁਤ ਘੱਟ ਜਿਹੜੇ ਅਜਿਹੇ ਮੌਕੇ ਆਏ ਨੇ ਕਿ ਜਦੋਂ ਫਾਂਸੀ ਦੀ ਸਜ਼ਾ ਦਾ ਐਲਾਨ ਵੀ ਹੋਵੇ ਔਰ ਕਿਸੇ ਵਿਅਕਤੀ ਨੂੰ ਫਾਂਸੀ ਦਿੱਤੀ ਗਈ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਹਿਊਮਨ ਰਾਈਟ ਦੇ ਲਗਾਤਾਰ ਇਸ਼ੂ ਉੱਠ ਰਹੇ ਨੇਗੇ, ਤਾਂ ਉਸ ਤੋਂ ਬਾਅਦ ਜਿਹੜੀਆਂ ਇਹ ਸਜ਼ਾਵਾਂ ਨੇ ਉਹ ਬੇਹੱਦ ਘੱਟ ਕਰ ਦਿੱਤੀਆਂ ਗਈਆਂ ਨੇ ਔਰ ਇਹਨਾਂ ਦਾ ਇੱਕ ਜਿਹੜਾ ਬਦਲਾਵ ਹੈਗਾ ਉਹ ਉਮਰ ਕੈਦ ਦੇ ਤੌਰ ਦੇ ਉੱਪਰ ਕਰ ਦਿੱਤਾ ਗਿਆ। ਪਰ ਦੂਸਰੇ ਪਾਸੇ ਜੇਕਰ ਇਸ ਸਜ਼ਾ ਦਾ ਅਸੀਂ ਇੱਕ ਜ਼ਿਕਰ ਵੀ ਕਰੀਏ, ਕਿਉਂਕਿ ਰਾਊਜ਼ ਐਵਨਿਊ ਕੋਰਟ ਜਿਸ ਤਰੀਕੇ ਦੇ ਨਾਲ ਅਸੀਂ ਕਹਿ ਲਈਏ ਕਿ ਪੰਜਾਬ ਦੇ ਅੰਦਰ ਲੋਕਲ ਕੋਰਟ ਹੁੰਦੀਆਂ ਨੇ, ਸੈਸ਼ਨ ਕੋਰਟ ਕਹਿ ਦਿੱਤਾ ਜਾਂਦਾ, ਜ਼ਿਲ੍ਹਾ ਅਦਾਲਤਾਂ ਕਹਿ ਦਿੱਤਾ ਜਾਂਦਾ ਹੈਗਾ, ਉਸ ਤਰੀਕੇ ਦੇ ਨਾਲ ਹੀ ਰਾਊਜ਼ ਐਵਨਿਊ ਕੋਰਟ ਹੈਗੀ। ਤਾਂ ਰਾਊਜ਼ ਐਵਨਿਊ ਕੋਰਟ ਤੋਂ ਬਾਅਦ ਜੇਕਰ ਕੋਈ ਵੀ ਸਜ਼ਾ ਸੁਣਾਈ ਜਾਂਦੀ ਹੈ ਤਾਂ ਸੱਜਣ ਕੁਮਾਰ ਦੇ ਕੋਲ ਇੱਕ ਪ੍ਰਾਵਧਾਨ ਇਹ ਰਹੇਗਾ ਕਿ ਉਹ ਇਸ ਸਜ਼ਾ ਨੂੰ ਹਾਇਰ ਕੋਰਟ ਦੇ ਵਿੱਚ, ਕਹਿਣ ਦਾ ਭਾਵ ਕਿ ਦਿੱਲੀ ਹਾਈ ਕੋਰਟ ਦੇ ਵਿੱਚ ਚੈਲੰਜ ਹੈ ਜਿਹੜਾ ਉਹ ਕਰ ਸਕਦੇ ਆ। ਦਿੱਲੀ ਹਾਈ ਕੋਰਟ ਤੋਂ ਬਾਅਦ ਉਹਨਾਂ ਦੇ ਕੋਲੇ ਸੁਪਰੀਮ ਕੋਰਟ ਦੇ ਰਸਤੇ ਪਏ ਨੇਗੇ, ਕਿਉਂਕਿ ਹਾਲੇ ਤੱਕ ਜਿਸ ਤਰੀਕੇ ਦੇ ਨਾਲ ਅਸੀਂ ਕਹੀਏ ਕਿ ਇੰਨੇ ਸਾਲ ਉਹਨਾਂ ਨੂੰ ਰਾਊਜ਼ ਐਵਨਿਊ ਕੋਰਟ ਦੇ ਵਿੱਚ ਹੀ ਪਹੁੰਚਣ ਤੇ ਲੱਗ ਗਏ, ਤਾਂ ਤੁਸੀਂ ਸੋਚੋ ਹਾਈ ਕੋਰਟ ਔਰ ਸੁਪਰੀਮ ਕੋਰਟ ਤੱਕ ਦੇ ਜਿਹੜੇ ਰਾਸਤੇ ਨੇ ਉਹ ਕਿੰਨੇ ਲੰਮੇ ਹੋ ਸਕਦੇ ਨੇ। ਬਹੁਤ ਵਾਰ ਹੁੰਦਾ ਕਿ ਵਿਅਕਤੀ, ਕਿਉਂਕਿ ਸੱਜਣ ਕੁਮਾਰ ਦੀ ਤੁਸੀਂ ਉਮਰ ਦੇਖੋਗੇ ਤਾਂ ਕਾਫੀ ਉਮਰ ਉਹਨਾਂ ਦੀ ਹੋ ਚੁੱਕੀ ਹੈ ਔਰ ਜੇਕਰ ਇਹ ਕੇਸ ਫਾਸਟ ਟਰੈਕ ਲੈਵਲ ਦੇ ਉੱਪਰ ਆਪਰੇਟ ਨਹੀਂ ਕੀਤੇ ਜਾਂਦੇ ਤਾਂ ਕਈ ਵਾਰ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਪਰ ਸਜ਼ਾਵਾਂ ਨੇ ਜਿਹੜੀਆਂ ਉਹ ਹਾਲੇ ਤੱਕ ਵੀ ਪੈਂਡਿੰਗ ਚੱਲਦੀਆਂ ਰਹਿੰਦੀਆਂ ਨੇ।
ਬਿਲਕੁਲ ਪੈਂਡਿੰਗ ਪਈਆਂ ਨੇ, ਕਈ ਸਿਆਸੀ ਪ੍ਰਤੀਕਰਮ ਵੀ ਜੋ ਨੇ ਉਹ ਸਾਹਮਣੇ ਆਉਂਦੇ ਨੇ ਔਰ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਜੋ ਕਈ ਦਹਾਕੇ ਜੋ ਬੀਤ ਚੁੱਕੇ ਨੇ, ਪੀੜਿਤ ਪਰਿਵਾਰ ਜੋ ਇਨਸਾਫ ਦੀ ਉਡੀਕ ਦੇ ਵਿੱਚ ਸਨ।
ਸੋ ਦੇਖਣਾ ਇਹੀ ਹੋਏਗਾ ਕਿ ਕੀ ਸੱਜਣ ਸਿੰਘ ਨੂੰ ਜਿਉਂਦੇ ਜੀ ਜਿਹੜੀਆਂ।
ਤਾਂ ਇਸ ਦੇ ਨਾਲ ਹੀ ਇਹ ਸਿੱਖ ਦੰਗਿਆਂ ਦੇ ਨਾਲ, ਦੰਗੇ ਤਾਂ ਨਹੀਂ, ਨਸਲਕੁਸ਼ੀ ਹੈ ਦਰਅਸਲ, ਸਿੱਖ ਨਸਲਕੁਸ਼ੀ ਦੇ ਨਾਲ ਜੁੜੇ ਹੋਏ ਸੱਜਣ ਕੁਮਾਰ ਤੋਂ ਇਲਾਵਾ ਹੋਰ ਵੀ ਕਈ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਅਦਾਲਤਾਂ ਦੇ ਵਿੱਚ ਕੇਸ ਵੀ ਚੱਲ ਰਹੇ ਨੇ। ਕੀ ਲੱਗਦਾ ਹੈ ਕਿ ਅੱਜ ਸੱਜਣ ਕੁਮਾਰ ਨੂੰ ਜੋ ਕੋਈ ਵੀ ਸਜ਼ਾ ਸੁਣਾਈ ਜਾਏਗੀ, ਉਸ ਤੋਂ ਬਾਅਦ ਉਹਨਾਂ ਕੇਸਾਂ ਦੇ ਵਿੱਚ ਵੀ ਤੇਜ਼ੀ ਆਏਗੀ?
ਦੇਖੋ, ਇੱਕ ਚੀਜ਼ ਕੀ ਹੁੰਦੀ ਹੈ ਕਿ ਜਦੋਂ ਇੱਕ ਕੇਸ ਦੇ ਵਿੱਚ ਕੋਈ ਵੀ ਸਜ਼ਾ ਸੁਣਾਈ ਜਾਂਦੀ ਹੈ ਤਾਂ ਉਸ ਦੀ ਰਿਫਲੈਕਸ਼ਨ ਕਿਤੇ ਨਾ ਕਿਤੇ ਦੂਸਰੇ ਕੇਸਾਂ ਦੇ ਉੱਪਰ ਸਿੱਧੇ ਤੌਰ ਤੇ ਨਜ਼ਰ ਆਉਂਦੀ ਹੈ। ਚਾਹੇ ਅਸੀਂ ਸੱਜਣ ਕੁਮਾਰ ਦਾ ਜ਼ਿਕਰ ਕਰ ਲਈਏ, ਜਗਦੀਸ਼ ਟਾਈਟਲਰ ਦਾ ਜ਼ਿਕਰ ਕਰ ਲਈਏ, ਇਹ ਉਹ ਚਿਹਰੇ ਨੇ ਜਿਹੜੇ ਉਸ ਸਮੇਂ ਦੇ ਕਾਂਗਰਸ ਦੇ ਬਿਲਕੁਲ ਹਾਈਲਾਈਟ ਚਿਹਰੇ ਸੀਗੇ, ਜਿਹੜੇ ਕਾਂਗਰਸ ਦਾ ਇੱਕ ਕਹਿ ਲਈਏ ਕਿ ਕਰੀਮੀ ਲੀਡਰਸ਼ਿਪ ਸੀਗੀ, ਜਿਹੜੀ ਰਾਜੀਵ ਗਾਂਧੀ ਦੇ ਬੇਹੱਦ ਕਰੀਬੀ ਮੰਨੀ ਜਾਂਦੀ ਸੀ। ਔਰ ਜਗਦੀਸ਼ ਟਾਈਟਲਰ ਹੋਵੇ, ਸੱਜਣ ਕੁਮਾਰ ਹੋਵੇ, ਇਹ ਗਾਂਧੀ ਪਰਿਵਾਰ ਦੇ ਬਿਲਕੁਲ ਕਰੀਬੀ ਮੰਨੇ ਜਾਂਦੇ ਸੀ। ਔਰ ਜਿਸ ਤਰੀਕੇ ਦੇ ਨਾਲ ਇੰਦਰਾ ਗਾਂਧੀ ਦਾ ਕਤਲ ਕੀਤਾ ਜਾਂਦਾ ਹੈਗਾ ਔਰ ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੀ ਕਹਿ ਲਈਏ ਕਿ ਸਿੱਖ ਨਸਲਕੁਸ਼ੀ ਦਾ ਸ਼ੁਰੂਆਤ ਹੈ ਜਿਹੜੀ ਉਹ ਕੀਤੀ ਜਾਂਦੀ ਹੈ, ਔਰ ਉਸੇ ਦਾ ਹੀ ਖਮਿਆਜਾ ਸੀ ਕਿ ਉਹ ਸੇਕ ਪੰਜਾਬ ਤੱਕ ਝੱਲਣਾ ਪਿਆ। ਬਹੁਤ ਸਾਰੇ ਹਿੰਦੂ ਪਰਿਵਾਰਾਂ ਨੂੰ, ਬਹੁਤ ਸਾਰੇ ਸਿੱਖ ਪਰਿਵਾਰਾਂ ਨੂੰ ਆਪਣੀ ਜਾਨ ਦੇ ਕੇ ਜਿਹੜੀ ਇਸ ਚੀਜ਼ ਦਾ ਖਮਿਆਜ਼ਾ ਹੈਗਾ ਉਹ ਭੁਗਤਣਾ ਜਿਹੜਾ ਸਿੱਧੇ ਤੌਰ ਦੇ ਉੱਪਰ ਪਿਆ। ਔਰ ਹੁਣ ਜਿਸ ਤਰੀਕੇ ਦੇ ਨਾਲ ਸਜ਼ਾਵਾਂ ਦੇਣ ਦਾ ਸਿਲਸਿਲਾ ਸ਼ੁਰੂ ਹੋਇਆ ਤਾਂ ਲੋਕਾਂ ਨੂੰ ਇੱਕ ਬਹੁਤ ਸਾਰੀ ਉਮੀਦ ਹੈ ਜਿਹੜੀ ਉਹ ਜਾਗਦੀ ਹੋਈ ਨਜ਼ਰ ਆਈ ਹੈ ਕਿ ਜਿਹੜੇ ਹਾਂ ਬੇਸ਼ੱਕ ਸਾਡੇ ਪਰਿਵਾਰਕ ਮੈਂਬਰ ਸਾਡੇ ਤੋਂ ਵਿਛੜ ਗਏ, ਪਰ ਘੱਟੋ ਘੱਟ ਉਹ ਲੋਕ ਅੱਜ ਜੇਲ੍ਹਾਂ ਦੇ ਪਿੱਛੇ ਨੇ, ਉਹ ਲੋਕਾਂ ਨੂੰ ਸਜ਼ਾ ਸੁਣਾਈ ਜਾ ਰਹੀ ਹੈ ਜਿਹੜੇ ਲੋਕ ਇਸ ਚੀਜ਼ ਦੇ ਲਈ ਜ਼ਿੰਮੇਵਾਰ ਸੀ। ਤੁਸੀਂ ਦੇਖੋ ਕਿ ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਦਾ ਸਮਾਂ, ਦੋ ਹਜ਼ਾਰ ਪੰਦਰਾਂ ਸੋਲਾਂ ਤੱਕ ਦਾ ਸਮਾਂ, ਲਗਭਗ ਕੇਂਦਰ ਦੇ ਵਿੱਚ ਵੱਖ-ਵੱਖ ਸਰਕਾਰਾਂ ਰਹੀਆਂ, ਸੂਬਿਆਂ ਦੇ ਵਿੱਚ ਵੱਖ-ਵੱਖ ਸਰਕਾਰਾਂ ਰਹੀਆਂ, ਪਰ ਇਨਸਾਫ ਹੈ ਜਿਹੜਾ ਉਹ ਨਹੀਂ ਮਿਲ ਸਕਿਆ। ਔਰ ਜਿਸ ਤਰੀਕੇ ਦੇ ਨਾਲ ਜਦੋਂ ਇੰਨਾ ਇਨਸਾਫ ਡਿਲੇ ਹੋ ਜਾਏ ਤਾਂ ਬਹੁਤ ਸਾਰੇ ਸਬੂਤਾਂ ਨੂੰ ਤੋੜ ਮਰੋੜ ਦਿੱਤਾ ਜਾਂਦਾ, ਬਹੁਤ ਸਾਰੇ ਗਵਾਹ ਅਜਿਹੇ ਹੁੰਦੇ ਨੇਗੇ ਜਿਹੜੇ ਇਸ ਸਮੇਂ ਦੇ ਦੌਰਾਨ ਬਾਹਰ ਚਲੇ ਗਏ ਜਾਂ ਕਹਿ ਲਈਏ ਕਿ ਇਸ ਜਗ੍ਹਾ ਤੋਂ ਪ੍ਰਵਾਸ ਕਰ ਗਏ, ਜਾਂ ਬਹੁਤ ਸਾਰੇ ਲੋਕ ਅਜਿਹੇ ਸੀ ਜਿਹੜੇ ਉਸ ਸਮੇਂ ਦੇ ਚਸ਼ਮਦੀਦ ਸੀ ਪਰ ਆਪਣੀ ਜਾਨ ਹੈ ਜਿਹੜੀ ਉਹ ਉਹ ਨਹੀਂ ਬਚਾ ਸਕੇ, ਔਰ ਬਹੁਤ ਸਾਰੇ ਲੋਕ ਅਜਿਹੇ ਸੀ ਜਿਹੜੇ ਉਮਰ ਦੇ ਹਿਸਾਬ ਨਾਲ ਕਿਸੇ ਬਿਮਾਰੀ ਦੇ ਕਾਰਨ ਮਰ ਗਏ ਪਰ ਇਨਸਾਫ ਉਹਨਾਂ ਨੂੰ ਨਹੀਂ ਮਿਲ ਸਕਿਆ।
ਹੂੰ
ਔਰ ਜਿਵੇਂ ਜਿਵੇਂ ਗਵਾਹਾਂ ਦੀ ਕਮੀ ਹੋ ਜਾਂਦੀ ਹੈ, ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਉੱਪਰ ਦੋਸ਼ ਸਾਬਿਤ ਕਰਨੇ, ਉਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਨੇ ਉਹਨਾਂ ਨੂੰ ਸਾਬਿਤ ਕਰਨਾ ਮੁਸ਼ਕਲ ਹੋ ਜਾਂਦਾ। ਪਰ ਜਿਸ ਤਰੀਕੇ ਦੇ ਨਾਲ ਏਜੰਸੀਆਂ ਦੇ ਵੱਲੋਂ ਕੰਮ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਐਚ ਐਸ ਫੂਲਕਾ ਜਿਹੜੇ ਇਸ ਕੇਸਾਂ ਨੂੰ ਲਗਾਤਾਰ ਦੇਖ ਰਹੇ ਨੇ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ, ਤਾਂ ਉਹੀ ਹਾਂ ਚੀਜ਼ ਦਾ ਨਤੀਜਾ ਹੈ ਕਿ ਜਿਹੜੇ ਅੱਜ ਸੱਜਣ ਕੁਮਾਰ ਹੋਵੇ, ਜਗਦੀਸ਼ ਟਾਈਟਲਰ ਹੋਵੇ, ਉਹਨਾਂ ਦੇ ਉੱਪਰ ਜਿਹੜੇ ਇਸ ਤਰੀਕੇ ਦੇ ਇਲਜ਼ਾਮ ਨੇ ਉਹ ਸਾਬਿਤ ਹੋ ਸਕੇ ਨੇ ਔਰ ਜੇਲ੍ਹਾਂ ਦੇ ਪਿੱਛੇ ਜਿਹੜੀ ਜ਼ਿੰਦਗੀ ਹੈਗੀ ਉਹ ਭੁਗਤਣ ਦੇ ਲਈ ਮਜਬੂਰ ਹੋਣਾ।
ਹਾਲਾਂਕਿ ਮਸਲਾ ਤਾਂ ਸੰਸਦ ਦੇ ਵਿੱਚ ਵੀ ਚੁੱਕਿਆ ਗਿਆ, ਕਈ ਸਾਂਸਦ ਜਿਨ੍ਹਾਂ ਦੇ ਵੱਲੋਂ ਕੇਸ ਰੀਓਪਨ ਕਰਨ ਦੀ ਜੋ ਹੈ ਮੰਗ ਪੁਰਜ਼ੋਰ ਤਰੀਕੇ ਦੇ ਨਾਲ ਸੰਸਦ ਦੇ ਵਿੱਚ ਵੀ ਕੀਤੀ ਗਈ। ਪ੍ਰੋਫੈਸਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਦੇ ਵਿੱਚੋਂ ਇੱਕ ਨੇ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਐਸਆਈਟੀ ਜੋ ਬਣਾਈ ਗਈ ਉਸ ਦੀ ਖਾਸ ਭੂਮਿਕਾ ਰਹੀ ਹੈ।
ਬਿਲਕੁਲ ਬਿਲਕੁਲ ਜਿਸ ਤਰੀਕੇ ਦੇ ਨਾਲ ਨਵੀਂ ਐਸਆਈਟੀ ਦਾ ਗਠਨ ਕੀਤਾ ਗਿਆ ਸੀ ਤਾਂ ਉਸ ਐਸਆਈਟੀ ਦੇ ਵੱਲੋਂ ਬਹੁਤ ਸਾਰੇ ਕੇਸਾਂ ਨੂੰ ਰੀਓਪਨ ਕੀਤਾ ਗਿਆ। ਬਹੁਤ ਸਾਰੇ ਕੇਸ ਜਿਹੜੇ ਕਹਿ ਦਿੱਤੇ ਗਏ ਕਿ ਸਬੂਤ ਸਹੀ ਤਰੀਕੇ ਦੇ ਨਾਲ ਨਹੀਂ ਹੈ ਜਾਂ ਗਵਾਹ ਸਹੀ ਤਰੀਕੇ ਦੇ ਨਾਲ ਨਹੀਂ ਭੁਗਤਦੇ। ਦਰਅਸਲ ਹੁੰਦਾ ਕੀ ਹੈ ਨਾ ਗਗਨ, ਕਿ ਜਦੋਂ ਮੰਨ ਲਓ ਇੱਕ ਕਮੇਟੀ ਬਣਾ ਦਿੱਤੀ ਜਾਂਦੀ ਹੈ, ਉਸ ਕਮੇਟੀ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਭਾਈ ਜਿਸ ਨੇ ਗੱਲ ਕਰਨੀ ਆ ਆ ਕੇ ਸਾਡੇ ਕੋਲੇ ਪੇਸ਼ ਹੋਵੇ, ਦੋ ਸੌ ਗਵਾਹ, ਢਾਈ ਸੌ ਗਵਾਹ, ਪੰਜ ਸੌ ਗਵਾਹ ਪੇਸ਼ ਹੋ ਗਏ, ਉਸ ਦਾ ਵਿੱਚੋਂ ਕੋਈ ਨਤੀਜਾ ਨਹੀਂ ਆਇਆ।
ਹੂੰ
ਫਿਰ ਹਾਂ ਦੋ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਇੱਕ ਨਵੀਂ ਕਮੇਟੀ ਬਣਾ ਦਿੱਤੀ ਜਾਂਦੀ ਹੈ, ਉਸ ਕਮੇਟੀ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਆਓ ਜੀ ਸਾਨੂੰ ਦੱਸੋ ਕਿ ਹੋਇਆ ਕੀ ਸੀਗਾ, ਗਵਾਹ ਦੁਬਾਰਾ ਤੋਂ ਪੇਸ਼ ਹੁੰਦੇ ਨੇ, ਫਿਰ ਨਤੀਜਾ ਕੁਝ ਨਹੀਂ ਹੁੰਦਾ। ਤਾਂ ਹੌਲੀ ਹੌਲੀ ਕਰਦੇ ਗਵਾਹਾਂ ਨੂੰ ਵੀ ਲੱਗਣ ਲੱਗ ਜਾਂਦਾ ਕਿ ਗਵਾਹੀਆਂ ਤਾਂ ਬਹੁਤ ਸਾਰੇ ਲੈ ਗਏ ਪਰ ਕੋਈ ਫਰਕ ਪੈਂਦਾ ਨਜ਼ਰ ਨਹੀਂ ਆ ਰਿਹਾ। ਔਰ ਹੌਲੀ ਹੌਲੀ ਹੁੰਦਾ ਕੀ ਹੈ ਕਿ ਗਵਾਹ ਇਸ ਤਰੀਕੇ ਦੇ ਨਾਲ ਮੋਡੀਫਾਈ ਹੋ ਜਾਂਦੇ ਨੇ ਕਿ ਸਾਨੂੰ ਤਾਂ ਜ਼ਰੂਰਤ ਹੀ ਨਹੀਂ ਗਵਾਹੀ ਦੇਣ ਦੀ, ਕਿਉਂਕਿ ਨਤੀਜਾ ਕੁਝ ਨਹੀਂ ਆਉਣਾ।
ਹੂੰ
ਆਮ ਤੌਰ ਦੇ ਉੱਪਰ ਜਦੋਂ ਚਰਚਾ ਜਿਹੜੀ ਖੁੱਲ੍ਹ ਚਰਚਾ ਜਿਸ ਨੂੰ ਅਸੀਂ ਕਹਿੰਦੇ ਨੇ ਕਿ ਚੱਲਦੀ ਹੈ ਕਿ ਬਹੁਤ ਵਾਰ ਹੁੰਦਾ ਕਿ ਵੋਟ ਪਾ ਕੇ ਕੀ ਫਾਇਦਾ ਜੀ, ਸਰਕਾਰ ਤਾਂ ਆਪਣੇ ਹਿਸਾਬ ਨਾਲ ਹੀ ਬਣੇਗੀ, ਸਰਕਾਰ ਨੇ ਕਿਹੜਾ ਕੋਈ ਕੰਮ ਕਰਨਾ ਹੈਗਾ, ਸਰਕਾਰ ਤਾਂ ਇਹ ਕਰਦੀ ਉਹ ਕਰਦੀ ਹੈ।
ਹੂੰ ਹੂੰ ਹੂੰ
ਤਾਂ ਉਹੀ ਚੀਜ਼ਾਂ ਕਿਤੇ ਨਾ ਕਿਤੇ ਜਿਹੜੀ ਇੱਕ ਨਿਰਾਸ਼ਾ ਵਿਅਕਤੀ ਦੇ ਅੰਦਰ ਇੰਨੀ ਕੁ ਭਰਦੇ ਨੇ ਕਿ ਉਹ ਇਨਸਾਫ ਦੀ ਮੰਗ ਕਰਨਾ ਹੀ ਛੱਡ ਦੇਵੇ, ਉਹ ਇਨਸਾਫ ਦੀ ਉਮੀਦ ਕਰਨਾ ਹੀ ਛੱਡ ਦੇਵੇ। ਜਦੋਂ ਅਜਿਹੀ ਚੀਜ਼ ਆ ਜਾਂਦੀ ਹੈ ਤਾਂ ਸਾਫ਼ ਤਰੀਕੇ ਦੇ ਨਾਲ ਉੱਨੀ ਸੌ ਚੁਰਾਸੀ ਦੇ ਮਾਮਲੇ ਵਿੱਚ ਵੀ ਉਹ ਚੀਜ਼ ਨਜ਼ਰ ਆਈ, ਜਦੋਂ ਉੱਨੀ ਸੌ ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਇੱਕ ਲੰਮਾ ਉਹ ਵਕਫਾ ਹੈਗਾ ਜਦੋਂ ਲੋਕਾਂ ਨੂੰ ਇਹ ਲੱਗਿਆ ਕਿ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਔਰ ਕਿਸ ਤਰੀਕੇ ਦੇ ਨਾਲ ਅਸੀਂ ਇਨਸਾਫ ਦੀ ਉਮੀਦ ਕਰ ਸਕਦੇ ਹਾਂ।
ਹੂੰ ਹੂੰ ਹੂੰ
ਉਸ ਦਾ ਇੱਕ ਵੱਡਾ ਕਾਰਨ ਕੀ ਸੀ ਕਿ ਇੱਕ ਪਾਸੇ ਲੋਕ ਡਿਮਾਂਡ ਕਰ ਰਹੇ ਸੀ ਕਿ ਚਾਹੇ ਸੱਜਣ ਕੁਮਾਰ ਹੋਵੇ, ਚਾਹੇ ਜਗਦੀਸ਼ ਟਾਈਟਲਰ ਹੋਵੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਪਰ ਦੂਸਰੇ ਪਾਸੇ ਜਦੋਂ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜ਼ਿਆ ਜਾਂਦਾ, ਉਹਨਾਂ ਨੂੰ ਐਮਐਲਏ, ਉਹਨਾਂ ਨੂੰ ਐਮਪੀ ਬਣਾਇਆ ਜਾਂਦਾ, ਤਾਂ ਲੋਕ ਕਿਸ ਤਰੀਕੇ ਦੇ ਨਾਲ ਸੋਚ ਸਕਦੇ ਨੇ ਕਿ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਵੀ ਹੋ ਸਕਦੀ ਹੈ। ਔਰ ਇਹੀ ਉਹ ਕਾਰਨ ਸੀ ਕਿ ਜਿਹੜੇ ਲੋਕ ਸੀਗੇ ਉਹ ਉਹਨਾਂ ਦੇ ਵਿੱਚ ਇੱਕ ਨਿਰਾਸ਼ਾ ਭਰ ਜਾਂਦੀ ਹੈ, ਇੱਕ ਨੈਗੇਟਿਵਿਟੀ ਭਰ ਜਾਂਦੀ ਹੈ ਕਿ ਸ਼ਾਇਦ ਹੁਣ ਇਨਸਾਫ ਨਹੀਂ ਮਿਲੇਗਾ।
ਹੂੰ
ਪਰ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਚੌਦਾਂ ਤੋਂ ਬਾਅਦ ਇੱਕ ਵੱਡਾ ਬਦਲਾਵ, ਕੋਈ ਇਹ ਨਹੀਂ ਕਿ ਬੀਜੇਪੀ ਦੀ ਤਾਰੀਫ ਕਰ ਰਹੇ ਹਾਂ, ਉਸ ਦਾ ਕਾਰਨ ਇਹ ਹੈ ਕਿ ਬੇਸ਼ੱਕ ਜਿਹੜਾ ਇਹ ਮਾਮਲੇ ਸੀਗੇ ਉਹ ਤੇਜ਼ੀ ਦੇ ਨਾਲ ਚੁੱਕੇ ਗਏ, ਬੇਸ਼ੱਕ ਉਹਨਾਂ ਮਾਮਲਿਆਂ ਦੇ ਉੱਪਰ ਗੌਰ ਕੀਤੀ ਗਈ ਔਰ ਲੰਮੇ ਸਮੇਂ ਬਾਅਦ ਇਹ ਦੇਖਣ ਨੂੰ ਮਿਲਿਆ ਜਦੋਂ ਸੱਜਣ ਕੁਮਾਰ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ, ਜਦੋਂ ਜਗਦੀਸ਼ ਟਾਈਟਲਰ ਦੇ ਉੱਪਰ ਇਸ ਮਾਮਲੇ ਦੇ ਉੱਪਰ ਕਾਰਵਾਈ ਕੀਤੀ ਗਈ, ਤਾਂ ਉਹ ਚੀਜ਼ਾਂ ਜਿਹੜੀਆਂ ਉਹ ਨਜ਼ਰ ਆਈਆਂ।
ਹੂੰ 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 ਬਿਲਕੁਲ
ਔਰ ਬਕਾਇਦਾ ਤੌਰ ਤੇ ਐਚ ਐਸ ਫੂਲਕਾ ਨੇ ਵੀ ਕਿਹਾ ਕਿ ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਨੇ, ਪਰ ਇਹ ਸਰਕਾਰ ਦੇ ਵਿੱਚ ਤੇਜ਼ੀ ਆਉਂਦੀ ਜ਼ਰੂਰ ਸਾਨੂੰ ਨਜ਼ਰ ਆਈ ਹੈਗੀ, ਕਿਉਂਕਿ ਜਿਹੜਾ ਇੱਕ ਦਬਾਅ ਸੀਗਾ ਉਹ ਕਿਤੇ ਨਾ ਕਿਤੇ ਹਟਦਾ ਹੋਇਆ ਜਦੋਂ ਨਜ਼ਰ ਆਉਂਦਾ ਹੈਗਾ ਤਾਂ ਉਸ ਚੀਜ਼ ਦਾ ਜਿਹੜਾ ਫਰਕ ਹੈਗਾ ਉਹ ਸਾਫ਼ ਤਰੀਕੇ ਦੇ ਨਾਲ ਨਜ਼ਰ ਆਉਂਦਾ ਹੈ।
ਬਿਲਕੁਲ ਸਾਹਿਬ ਗੱਲ ਹੈ ਕਿ ਇੱਕ ਭੂਮਿਕਾ ਜੋ ਮੌਜੂਦਾ ਸਰਕਾਰਾਂ ਹੁੰਦੀਆਂ, ਜੋ ਸਮੇਂ ਦੀਆਂ ਸਰਕਾਰਾਂ, ਉਹਨਾਂ ਦੀ ਭੂਮਿਕਾ ਜੋ ਹੈ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਇਹ ਨਹੀਂ ਹੈ ਕਿ ਕਿਸੇ ਪਾਰਟੀ ਵਿਸ਼ੇਸ਼ ਦੀ ਜਾਂ ਸਰਕਾਰ ਵਿਸ਼ੇਸ਼ ਦੀ ਕੋਈ ਤਾਰੀਫ ਕੀਤੀ ਜਾਂਦੀ ਹੈ, ਲੇਕਿਨ ਰੀਓਪਨ ਹੋਏ ਕਿਸ ਸਰਕਾਰ ਦੇ ਵਿੱਚ ਤੇਜ਼ੀ ਦੇ ਨਾਲ ਆਵਾਜ਼ ਚੁੱਕੀ ਗਈ ਹੈ, ਤੇਜ਼ੀ ਦੇ ਨਾਲ ਕੇਸ ਅੱਗੇ ਵਧੇ ਨੇ, ਤੇ ਇਹ ਬਹੁਤ ਮਾਇਨੇ ਰੱਖਦੇ ਨੇ। ਇਸ ਤੋਂ ਪਹਿਲਾਂ ਤਾਂ ਸੱਜਣ ਕੁਮਾਰ ਜੀ ਨੂੰ ਉੱਚ ਪਦਵੀਆਂ ਦੇ ਦੇ ਕੇ ਨਵਾਜ਼ਿਆ ਗਿਆ। ਇਸ ਦਾ ਸਿਆਸੀ ਗਲਿਆਰਿਆਂ ਦੇ ਵਿੱਚ ਖਾਸੀ ਚਰਚਾ ਵੀ ਰਹਿੰਦੀ ਹੈ। ਖੈਰ, ਹੁਣ ਸਭ ਦੀਆਂ ਨਜ਼ਰਾਂ ਜਿਹਨਾਂ ਟਿਕੀਆਂ ਰਹਿਣਗੀਆਂ ਕਿ ਚਾਲੀ ਸਾਲ ਬਾਅਦ ਪੀੜਤਾਂ ਨੂੰ ਜੋ ਅੱਜ ਇਨਸਾਫ ਮਿਲਣ ਦੀ ਇੱਕ ਆਸ ਦੀ ਕਿਰਨ ਜਾਗੀ ਹੈ, ਅੱਜ ਅਦਾਲਤ ਦੇ ਵੱਲੋਂ ਕੀ ਫੈਸਲਾ ਸੁਣਾਇਆ ਜਾਏਗਾ। ਤਾਂ ਫਿਲਹਾਲ ਬਹੁਤ ਸ਼ੁਕਰੀਆ ਰੋਹਿਤ, ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।